ਉੱਨੀ ਤਰੀਕ ਦੀ ਗੱਲ ਹੈਗੀ ਹੈ ਕਿ ਸਾਡੇ ਇੰਸਪੈਕਟਰ ਸਾਹਿਬ ਨੇ ਜਿਹੜੇ ਹੈਗੇ ਆ ਤਸਕਰਾਂ ਦੇ ਸੰਬੰਧ ਵਿੱਚ, ਉਹਨਾਂ ਦੀ ਤਲਾਸ਼ ਦੇ ਸੰਬੰਧ ਵਿੱਚ ਪੀਆਰਐਸ ਦੇ ਏਰੀਆ ਵਿੱਚ ਕਿਤੇ ਮੌਜੂਦ ਸੀਗੇ ਆਪਣੀ ਪੁਲਿਸ ਪਾਰਟੀ ਦੇ ਨਾਲ, ਤੇ ਉੱਥੇ ਉਹਨਾਂ ਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਅਸੀਸ ਕੁਮਾਰ ਆਸੂ, ਅ, ਸੁਖਵਿੰਦਰ ਲਾਡੀ ਤੇ ਇੱਕ ਲੇਡੀ ਇਹਨਾਂ ਦੇ ਨਾਲ ਵੰਦਨਾ, ਇਹ ਤਿੰਨੋਂ ਮਿਲ ਕੇ ਜਿਹੜੀ ਕਿ ਹੈਰੋਇਨ ਦਾ ਧੰਦਾ ਕਰਦੇ ਹੈਗੇ। ਇਹਨਾਂ ਨੇ ਇੱਕ ਇਟਿਓਸ ਕਾਰ ਰੱਖੀ ਹੋਈ ਹੈ, ਉਹਦੇ ਵਿੱਚ ਇਹ ਹੈਰੋਇਨ ਦੀ ਸਪਲਾਈ ਕਰਦੇ ਹੈਗੇ ਆ। ਤੇ ਅੱਜ ਵੀ ਇਹਨਾਂ ਨੇ ਹੈਰੋਇਨ ਦੀ ਸਪਲਾਈ ਕਰਨ ਵਾਸਤੇ ਨਿਰਮਲ ਨਗਰ ਦੇ ਏਰੀਆ ਵਿੱਚ ਰੈੱਡ ਡੌਗ ਉੱਥੇ ਕੋਈ ਹੋਟਲ ਹੈ, ਰੈਸਟੋਰੈਂਟ, ਉਹਦੇ ਨਜ਼ਦੀਕ ਇਹਨਾਂ ਨੇ ਆਉਣਾ ਸੀਗਾ। ਤੇ ਜਿਸ ਬੇਸ ਤੇ ਉੱਥੇ ਨਾਕਾਬੰਦੀ ਕੀਤੀ ਗਈ, ਚੈਕਿੰਗ ਦੇ ਦੌਰਾਨ ਇਹ ਕਾਬੂ ਆਏ। ਕਾਬੂ ਆਉਣ ਤੋਂ ਬਾਅਦ ਜਦੋਂ ਮੈਂ ਉੱਥੇ ਮੌਕੇ ਤੇ ਪਹੁੰਚਿਆ ਤੇ ਮੇਰੇ ਪ੍ਰੈਜ਼ੈਂਸ ਦੇ ਵਿੱਚ ਲੇਡੀ ਜਿਹੜੀ ਹੈਗੀ ਹੈ ਵੰਦਨਾ, ਇਹਦੇ ਪਰਸ ਦੇ ਵਿੱਚੋਂ ਇੱਕ ਕਿਲੋ ਪੰਜ ਸੌ ਗ੍ਰਾਮ ਜਿਹੜੀ ਹੈਰੋਇਨ ਬਰਾਮਦ।
ਇਹ ਸਰ ਗੱਲ ਕਰੀਏ, ਇਹ ਲੈ ਕੇ ਕਿੱਥੋਂ ਆਉਂਦੇ ਸੀਗੇ?
ਇਹ ਫਿਰੋਜ਼ਪੁਰ ਤੋਂ ਲੈ ਕੇ ਆਉਂਦੇ ਸੀ।
ਸਰ ਲੱਗਦਾ ਕਿ ਕਿਤੇ ਨਾ ਕਿਤੇ ਬਾਰਡਰਾਂ ਦੇ ਜ਼ਰੀਏ ਪਹਿਲਾਂ ਵੀ ਕਈ
ਸਰ, ਕਿੱਥੇ ਦੇਣੀ ਸੀ, ਕੁਝ ਪਤਾ ਲੱਗਿਆ ਜਾਂ?
ਦੇਖੋ, ਇਹ ਇਹਦੀ ਨਾ ਹਜੇ ਡਿਟੇਲ 'ਚ ਪੁੱਛਗਿੱਛ ਹੋਣੀ ਹੈ ਤੇ ਕਾਫੀ ਕੁਝ ਹਜੇ ਇਹ 'ਚ ਖੁਲਾਸੇ ਹੋ ਸਕਦੇ।
ਹੂੰ।
ਸਰ, ਪਹਿਲਾਂ ਕਿੰਨੇ ਕੁ ਮਾਮਲੇ ਦਰਜ ਹੈ, ਕਿੰਨੀ ਕੁ ਉਮਰ ਆ ਜੀ ਆਰੋਪੀਆਂ ਦੀ?
ਇਹ ਇੱਕ ਮਾਮਲਾ ਦਰਜ ਹੈਗਾ ਇੱਕ ਦੇ ਉੱਪਰ, ਤੇ ਉਮਰ ਇਹਨਾਂ ਦੀ ਕੋਈ ਲਗਭਗ ਲੇਡੀ ਜਿਹੜੀ ਹੈਗੀ ਉਹਦੀ ਉਮਰ ਜ਼ਿਆਦਾ ਹੈਗੀ ਹੈ, ਤੇ ਬਾਕੀ ਜਿਹੜੇ ਦੂਸਰੇ ਹੈਗੇ ਆ ਲਗਭਗ ਉਹਨਾਂ ਦੀ ਉਮਰ ਵੀ ਕੋਈ,
ਹਾਂਜੀ।
ਇੱਕੀ ਸਾਲ।
ਹਾਂ, ਇੱਕ ਇੱਕੀ ਸਾਲ ਦਾ ਹੈਗਾ,
ਕੱਖ।
ਦੂਸਰਾ ਇੱਕ ਇਕਤਾਲੀ ਸਾਲ ਦਾ ਹੈਗਾ, ਲੇਡੀ ਜਿਹੜੀ ਹੈਗੀ ਲਗਭਗ ਕੋਈ ਅੜਤਾਲੀ ਸਾਲ ਦੀ ਹੈਗੀ।
ਸਰ, ਸਪਲਾਈ ਕਿੱਥੇ ਦੇਣੀ
ਸਰ, ਕੰਮ ਕੀ ਕਰਦੇ ਜੀ?
ਉਹ ਕੰਮ ਕੀ ਕਰਦੇ ਸਰ
ਸੀ?
ਮਹਿਲਾ ਕੰਮ ਕੀ ਕਰਦੀ?
ਆਰੋਪੀ ਹੈ ਜਿਹੜੇ?
ਦੇਖੋ, ਜਿਹੜਾ ਇੱਕ ਤਾਂ ਹੈਗਾ ਆਸ਼ੀਸ਼ ਕੁਮਾਰ ਆਸ਼ੂ, ਇਹ ਸੁਨਿਆਰੇ ਦਾ ਕੰਮ ਕਰਦਾ ਰਿਹਾ।
ਹਾਂਜੀ।
ਜੀ।
ਦੂਸਰਾ ਸੁਖਵਿੰਦਰ ਸਿੰਘ ਹੈਗਾ, ਇਹ ਆਪਣਾ ਟੈਕਸੀ ਵਗੈਰਾ ਚਲਾਉਂਦਾ, ਕਾਰ ਟੈਕਸੀ ਚਲਾਉਂਦਾ। ਤੇ ਲੇਡੀ ਜਿਹੜੀ ਹੈਗੀ ਆ ਉੱਥੇ ਕਿਸੇ ਨਰਸ ਜਿਹੜਾ ਹੈਗਾ ਫਿਰੋਜ਼ਪੁਰ ਕੈਂਟ ਦੇ ਵਿੱਚ ਹਸਪੀਟਲ, ਉਹਦੇ ਵਿੱਚ ਪ੍ਰਾਈਵੇਟ ਜੌਬ ਕਰਦੀ ਹੈ।
ਸਰ, ਗੱਲ ਕਰੀਏ ਸਪਲਾਈ ਕਿੱਥੇ ਦੇਣੀ ਸੀ ਇਹਨਾਂ ਨੇ?
ਸਪਲਾਈ ਇੱਥੇ ਆਏ ਸੀਗੇ ਦੇਣ ਵਾਸਤੇ, ਤੇ ਹਜੇ ਇਹਦੇ ਖੁਲਾਸੇ ਹੋਣੇ ਸਾਰੇ।
ਹੂੰ। ਹੂੰ।
ਇਹਨਾਂ ਦਾ ਪੁਲਿਸ ਸਮਾਨ ਲਿਆ ਜਾਏਗਾ, ਉਸ ਤੋਂ ਬਾਅਦ ਸਾਰੇ।
ਕਿੰਨੇ ਮੁਕੱਦਮੇ ਦਰਜ ਹੈ ਸਰ ਇਹਦੇ ਉੱਤੇ ਪਹਿਲਾਂ ਹੀ?
ਇੱਕ ਮੁਕੱਦਮਾ ਦਰਜ ਹੈ ਬੰਦੇ ਤੇ।
ਸਰ, ਕਹਿ ਰਹੇ ਕਿ ਇਸ ਦੀ ਪਹਿਲਾਂ ਵੀ ਜ਼ਮਾਨਤ ਹੋ ਗਈ ਸੀਗੀ ਕੁਛ ਨਹੀਂ?
ਹਾਂ, ਇਹਦੀ ਜ਼ਮਾਨਤ ਹੋ ਕਰੀਬ ਤੀਹ ਸਾਲ ਪਹਿਲਾਂ ਇਹਦੀ ਜ਼ਮਾਨਤ ਹੋ ਗਈ ਸੀਗੀ ਤੇ ਹੁਣ ਜ਼ਮਾਨਤ ਤੇ ਹੀ ਸੀਗਾ।
ਸਰ, ਲੱਗਦਾ ਕਿਤੇ ਨਾ ਕਿਤੇ ਜਿਹੜੇ ਪਾਕਿਸਤਾਨ ਦੇ ਨਾਲ ਜਾਂ ਤਾਰ ਵਗੈਰਾ ਜੁੜੇ ਹੋਏ?
ਦੇਖੋ, ਇਹ ਤਾਂ ਸਾਰਾ ਹਜੇ ਪਾਰਟ ਆਫ ਫਰਦਰ ਇਨਵੈਸਟੀਗੇਸ਼ਨ ਹੈ।
ਜੀ।
ਇਹਦੀ ਅੰਤਰਰਾਸ਼ਟਰੀ ਕੀਮਤ ਕੀ ਹੋਏਗੀ ਸਰ ਜਿਹੜੀ ਪੂਰੀ ਅੰਦਾਜ਼ਾ ਕੁਛ?
ਨਹੀਂ, ਕੀਮਤ ਨਹੀਂ ਅਸੀਂ ਇਹਦੇ ਬਾਰੇ ਜਾਣ ਨਹੀਂ, ਅਸੀਂ ਇਹਦੀ ਕੀਮਤ ਨੂੰ ਅਸੈਸ ਨਹੀਂ ਕਰਦੇ।
ਸਰ, ਕੋਈ ਇਹਨਾਂ ਦਾ ਮੋਟਿਵ ਪਤਾ ਲੱਗਿਆ, ਪੈਸਾ ਕਮਾਉਣਾ ਜਾਂ ਫਿਰ ਕੋਈ?
ਦੇਖੋ ਜੀ, ਈਜ਼ੀ ਮਨੀ ਆਬਵੀਅਸ ਹੈ ਕਿ ਈਜ਼ੀ ਮਨੀ ਜਿਹੜਾ ਬੰਦਾ ਇਹ ਕੰਮ 'ਚ ਪਏਗਾ ਤੇ ਨੈਚੁਰਲੀ ਕਿ ਈਜ਼ੀ ਮਨੀ ਵਾਸਤੇ ਇਸ ਚੀਜ਼ 'ਚ ਪਏਗਾ।
ਸਰ, ਲਗਾਤਾਰ ਐਸਟੀਐਫ ਵੱਲੋਂ ਪ੍ਰਾਪਰਟੀਆਂ ਵੀ ਸਰ ਸੀਜ਼ ਕੀਤੀ ਜਾਂਦੀਆਂ ਨਸ਼ੇ ਜਿਹੜੇ ਵੀ ਕਰਦੇ ਆ, ਤੇ ਸਰ ਇਹ ਵੀ ਪੂਰਾ ਧਿਆਨ ਰੱਖਿਆ ਜਾਵੇ।
ਹਾਂ, ਬਿਲਕੁਲ, ਦੇਖੋ ਜੀ, ਬਿਲਕੁਲ, ਜਿਹੜੇ ਆਲਰੇਡੀ ਜਿਹੜੇ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਜਿਹਨਾਂ ਕੋਲ ਰਿਕਵਰੀ ਹੁੰਦੀ ਹੈ ਤੇ ਸਾਡਾ ਉਹਦੇ ਤੇ ਫੋਕਸ ਹੁੰਦਾ ਕਿ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਰੈਗੂਲਰ ਬੇਸ ਤੇ ਕੀਤੀ ਜਾਵੇ।
ਸਰ, ਅਕਸਰ ਹੀ ਦੇਖਣ ਚ ਆਇਆ ਹੈ ਕਿ ਇਹ ਜ਼ਮਾਨਤ ਤੋਂ ਬਾਹਰ ਆ ਕੇ ਵੀ ਅਜਿਹੀਆਂ ਕਾਰਵਾਈਆਂ ਨੂੰ ਅੰਜਾਮ ਦਿੰਦੇ ਨੇ। ਸੋ ਲੱਗਦਾ ਹੈ ਕਿ ਐਕਟ ਦੇ ਵਿੱਚ ਵੀ ਹੋਰ ਜਿਹੜੀਆਂ ਸਖਤੀਆਂ ਹੋਣੀ ਚਾਹੀਦੀਆਂ ਤਾਂ ਜੋ ਅਜਿਹੇ ਮੁਲਜ਼ਮਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ, ਇਹਨਾਂ ਦੇ ਅ, ਜ਼ਮਾਨਤ ਨਾ ਹੋਵੇ ਇਹਨਾਂ ਦੀ।
ਦੇਖੋ, ਕੋਸ਼ਿਸ਼ ਤਾਂ ਇਹ ਹੁੰਦੀ ਹੈ ਕਿ ਸਾਡੀ ਕਿ ਇਹਨਾਂ ਦੀ ਜ਼ਮਾਨਤ ਨਾ ਹੋਵੇ, ਠੀਕ ਹੈ, ਕਿਉਂਕਿ ਸਾਡਾ ਜਿਹੜਾ ਕੇਸ ਹੁੰਦਾ ਹੈਗਾ ਉਹ ਉਹਦੇ ਵਿੱਚ ਕਿਸੇ ਕਿਸਮ ਦਾ ਲੂਪ ਹੋਲ ਨਹੀਂ ਰੱਖਿਆ ਜਾਂਦਾ ਹੈਗਾ, ਠੀਕ ਹੈ। ਬਾਕੀ this is the process ਹੈ ਇਸ।
ਅਗਰ ਸਰ ਗੱਲ ਕਰੀਏ, ਜੋ ਪਿਛਲੀ ਵਾਰ ਪ੍ਰੈਸ ਵਾਰਤਾ ਕੀਤੀ ਸੀ, ਕਿਤੇ ਨਾ ਕਿਤੇ ਜਿਹੜੇ ਜੇਲ੍ਹ ਦੇ ਅੰਦਰੋਂ ਦੀ ਸਪਲਾਈ ਹੋ ਰਹੀ ਸੀ ਜਾਂ ਅ, ਮਤਲਬ ਕਿ ਉਹਨਾਂ ਦੇ ਬਾਬਤ, ਇਹ ਸਰ ਇਹੋ ਜਿਹਾ ਕੋਈ ਮਾਮਲਾ ਤਾਂ ਨਹੀਂ ਸਾਹਮਣੇ ਆਇਆ?
ਨਹੀਂ, ਹਜੇ ਫਿਲਹਾਲ ਇਹ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ।
ਸਰ, ਇਹਨਾਂ ਦਾ ਨੈਟਵਰਕ ਸਿਰਫ ਬਾਹਰ ਹੀ, ਜੇਲ੍ਹ ਤੋਂ ਵੀ ਆਪਰੇਟ ਕਰ ਰਹੇ ਨੇ?
ਹਜੇ ਇਹ ਚੀਜ਼ ਸਾਹਮਣੇ ਨਹੀਂ ਆਈ ਹੈਗੀ ਹੈ। ਸੋ ਜਿਸ ਤਰ੍ਹਾਂ ਫਰਦਰ ਸਾਨੂੰ ਪਤਾ ਲੱਗੇਗਾ ਤੇ ਉਹ ਵੀ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦਿੱਤੀ ਜਾਏਗੀ।
ਠੀਕ ਸਰ, ਠੀਕ ਹੈ।
Subscribe to One India channel and never miss an update.